ਹੈਲੋ एवਰੀਵਨ, ਅੱਜ ਆਪਾਂ ਤੁਹਾਨੂੰ ਸਿਖਾਵਾਂਗੇ ਮਸਾਲਾ ਮੈਗੀ ਬਣਾਉਣਾ। ਸਭ ਤੋਂ ਪਹਿਲਾਂ ਆਪਾਂ ਕੱਟਾਂਗੇ ਪਿਆਜ਼, ਸ਼ਿਮਲਾ ਮਿਰਚ ਤੇ ਮਟਰਾਂ ਨੂੰ ਕੱਢ ਲਵਾਂਗੇ। ਉਸ ਤੋਂ ਬਾਅਦ ਆਪਾਂ ਕੱਟਾਂਗੇ ਟਮਾਟਰ। ਠੀਕ ਹੈ ਜੀ, ਛੋਟੇ ਛੋਟੇ ਟੁਕੜੇ ਆਪਾਂ ਟਮਾਟਰ ਦੇ ਕੱਟ ਲਵਾਂਗੇ ਇਸ ਤਰੀਕੇ ਨਾਲ, ਜਿਸ ਨਾਲ ਇਹ ਪੱਕਣ 'ਚ ਆਸਾਨੀ ਹੋਵੇਗੀ। ਫਿਰ ਉਸ ਤੋਂ ਬਾਅਦ ਆਪਾਂ ਕੜਾਹੀ 'ਚ ਲਵਾਂਗੇ ਥੋੜ੍ਹਾ ਜਿਹਾ ਤੇਲ ਅਤੇ ਉਹਦੇ ਵਿੱਚ ਆਪਾਂ ਇਹ ਸਾਰੀਆਂ ਚੀਜ਼ਾਂ ਨੂੰ ਮਿਕਸ ਕਰ ਦੇਵਾਂਗੇ। ਹੌਲੀ ਹੌਲੀ ਇਹ ਚੀਜ਼ਾਂ ਪੱਕ ਕੇ ਤਿਆਰ ਹੋ ਜਾਣਗੀਆਂ। ਅਤੇ ਲਓ ਜੀ, ਹੁਣ ਇਹ ਚੀਜ਼ਾਂ ਪੱਕ ਕੇ ਤਿਆਰ ਹੋ ਚੁੱਕੀਆਂ ਨੇ ਅਤੇ ਇੱਧਰ ਆਪਾਂ ਇੱਕ ਸਾਈਡ 'ਤੇ ਕੱਢ ਲਵਾਂਗੇ Maggi Masala ਦੇ ਪੈਕੇਟ। ਇੱਕ ਪਲੇਟ ਵਿੱਚ ਆਪਾਂ ਹੁਣ ਮਸਾਲਾ ਕੱਢਾਂਗੇ ਅਤੇ ਇਹਨੂੰ ਆਪਾਂ ਜੋ ਕਿ ਮੈਗੀ ਦਾ ਮਸਾਲਾ ਤਿਆਰ ਕਰ ਰਹੇ ਹਾਂ ਉਹਦੇ ਵਿੱਚ ਆਪਾਂ ਮਿਕਸ ਕਰ ਲਵਾਂਗੇ। ਹੁਣ ਹੌਲੀ ਹੌਲੀ ਚੰਗੀ ਤਰ੍ਹਾਂ ਆਪਾਂ ਇਹਨੂੰ ਮਿਕਸ ਕਰ ਲਵਾਂਗੇ ਅਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਲੋੜ ਅਨੁਸਾਰ ਪਾਣੀ। ਜਿੰਨੀ ਆਪਾਂ ਨੂੰ ਜ਼ਰੂਰਤ ਹੈ ਉਸੇ ਹਿਸਾਬ ਨਾਲ ਆਪਾਂ ਪਾਣੀ ਪਾਵਾਂਗੇ। ਅਤੇ ਹੁਣ ਪਾਣੀ ਵਿੱਚ ਉਬਾਲ ਆ ਚੁੱਕਿਆ ਹੈ। ਹੁਣ ਆਪਾਂ ਇਹਦੇ ਵਿੱਚ ਐਡ ਕਰਾਂਗੇ ਆਪਣਾ Maggi Masala. ਲਓ ਜੀ, ਹੁਣ ਆਪਾਂ ਇਹਨੂੰ ਹੌਲੀ ਹੌਲੀ ਚਲਾਉਂਦੇ ਰਵਾਂਗੇ ਜਦ ਤੱਕ ਇਹ ਤਿਆਰ ਹੋ ਜਾਵੇ। ਹੌਲੀ ਹੌਲੀ ਹਲਕੇ ਹੱਥ ਨਾਲ ਆਪਾਂ ਇਹਨੂੰ ਰੈਡੀ ਕਰਾਂਗੇ ਪਕਾ ਕੇ। ਲਓ ਜੀ, ਹੌਲੀ ਹੌਲੀ ਇਹ ਹੁਣ ਬਣਦੀ ਪਈ ਹੈ। ਲਓ ਜੀ ਦੋਸਤੋ, ਹੁਣ ਆਪਣੀ ਮੈਗੀ ਪੱਕ ਕੇ ਹੋ ਗਈ ਹੈ ਤਿਆਰ ਅਤੇ ਆਪਾਂ ਇਹਨੂੰ ਇੱਕ ਬਾਉਲ ਵਿੱਚ ਕੱਢ ਲਵਾਂਗੇ ਅਤੇ ਆਪਾਂ ਇਸ ਨੂੰ ਸਰਵ ਕਰ ਸਕਦੇ ਹਾਂ। Thank you.